ਕੌਣ ਮੰਨਣਾ ਦਾੜੀ ਕਿਤੇ ਬਦਲ ਗਿਆ ਮੇਰੇ। ਆਏ ਤਾਂ ਨਿਕਲੀ ਨਹੀਂ ਪੈਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸੋ ਅੱਜ ਅਸੀਂ ਆਏ ਹੋਏ ਆ ਛਾਜਲੀ, ਮਾਲਦਾਰ ਛੜੇ ਦਾ ਸ਼ੂਟ ਚੱਲ ਰਿਹਾ ਇੱਧਰ। ਸੋ ਜਾਂਦਾ ਜਾਂਦਾ ਬੰਦਾ ਆਪਾਂ ਨੇ ਰੋਕ ਲਿਆ ਰਾਹ ਦੇ ਵਿੱਚ ਤੇ ਸਭ ਤੋਂ ਪਹਿਲਾਂ ਤੁਹਾਨੂੰ ਖੁਸ਼ਖਬਰੀ ਦੇ ਦਾਂ ਕਿ ਬੜਾ ਪਿਆਰ ਸਾਡਾ ਸਾਰਿਆਂ ਦਾ। ਉਸ ਤੋਂ ਬਾਅਦ ਖੁਸ਼ਖਬਰੀ ਇਹ ਆ, ਇਹ ਬਲੌਕ ਆ ਜੀ, ਪਹਿਲਾਂ ਦੱਸਦਾ। ਸੋ ਬਾਈ ਨੇ ਲੈ ਕੇ ਆਂਦੀ ਆ ਗੱਡੀ ਤੇ ਸਾਨੂੰ ਬੜਾ ਹੋਇਆ ਚਾਅ, ਠੀਕ ਹੈ। ਸੋ ਅਸੀਂ ਹੁਣ ਵੇਟ ਕਰਦੇ ਆ ਬਾਈ।
ਗੱਡੀ ਸਿਲੰਡਰ ਲੈ ਲਈ ਜੀ, ਹੁਣ ਘੁਮਾਇਆ ਕਰਾਂਗੇ।
ਬਿਲਕੁਲ ਬਿਲਕੁਲ, ਉਧਰੋਂ ਲੈ ਲਈ ਪ੍ਰੀਤੋ ਨੇ ਤੇ ਇਹ ਕਹਿੰਦਾ ਮੈਂ ਲਾਇਆ ਕਰੂ ਟੱਕਰ। ਬਸ ਇਹ ਕਹਿੰਦਾ ਮੈਂ ਟੱਕਰ ਲਾਇਆ ਕਰੂੰਗਾ ਪ੍ਰੀਤੋ ਨੂੰ। ਕਹਿੰਦਾ ਮੈਂ ਤਾਂ ਲੈ ਕੇ ਆਇਆ ਵੀ ਪ੍ਰੀਤੋ ਮੇਰੇ ਮੂੰਹ ਤੇ ਸ਼ੂ ਕਰਕੇ ਲੰਘ ਜੂ, ਫਿਰ ਮੈਂ ਕਿਹੜਾ ਘਾਟਾ।
ਸਹੀ ਗੱਲ ਆ।
ਹਨਾ। ਸੋ ਮੈਂ ਬਾਈ ਨੂੰ ਬਈ ਸੱਦਾ ਦਿੱਤਾ, ਮੈਂ ਕਿਹਾ ਬਾਈ ਤੁਸੀਂ ਘਰੇ ਆਇਓ, ਮੇਰੇ ਵੀ ਪ੍ਰੀਤੋ ਦੇ ਵੀ ਬੜਾ ਚਾਅ ਹੁੰਦਾ ਜਦੋਂ ਆਪਦਾ ਕੋਈ ਭੈਣ ਭਾਈ ਤਰੱਕੀ ਕਰਦਾ ਜਾਂ ਕੋਈ ਚੀਜ਼ ਲੈ ਕੇ ਆਉਂਦਾ ਹਨਾ, ਕਿਉਂਕਿ ਦੇਖੋ ਸ਼ੌਂਕਾਂ ਪਿੱਛੇ ਭੱਜੇ ਫਿਰਦੇ ਆ, 90 ਵਾਲੇ ਹੈਗੇ ਆ ਕਹਿੰਦਾ।
ਸਹੀ ਗੱਲ ਆ, ਪਤਾ ਨਹੀਂ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਕਿਹੜੇ ਮੋੜ ਤੇ ਮੁੱਕ ਜੇ।
ਸਹੀ ਆ।
ਜਿੰਨਾ ਭੈਣ ਭਾਈਆਂ ਨਾਲ ਪਿਆਰ ਰਹਿ ਗਿਆ ਤਾਂ ਬਹੁਤ ਚੰਗੀ ਗੱਲ ਹੈ।
ਚੰਗੀ ਗੱਲ ਬਿਲਕੁਲ।
ਤੇ ਰਿਸ਼ਤੇ ਬਣਾ ਕੇ ਰੱਖਿਆ ਕਰੋ ਹਨਾ। ਤੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ।
ਬੋਲਦੇ, ਬਲੌਗ ਚੱਲ ਰਿਹਾ, ਬੋਲਦੇ ਬੋਲਦੇ ਹੋਰ।
ਹਾਂ ਵੀ ਸਾਡਾ ਬਲੌਗ, ਸਾਡਾ ਚੈਨਲ ਜੀ ਸਬਸਕ੍ਰਾਈਬ ਕਰੋ, ਠੀਕ ਹੈ, ਮੇਰੀ ਭੈਣ ਦਾ ਚੈਨਲ, ਤੇ ਵੱਧ ਤੋਂ ਵੱਧ ਸਪੋਰਟ ਕਰੋ ਸਾਨੂੰ।
ਬਿਲਕੁਲ ਜੀ।
ਹਾਂ।
ਸੋ ਬਿਲਕੁਲ ਅਸੀਂ ਪਹਿਲਾਂ ਵੀ ਸ਼ੂਟ ਕਰਦੇ ਹੁੰਦੇ ਸੀ ਜਦੋਂ ਇਹਨਾਂ ਦੇ ਪਿੰਡ ਸ਼ੂਟ ਕਰਦੇ ਹੁੰਦੇ ਸੀ। ਸੋ ਹੁਣ ਅਸੀਂ ਇੱਥੇ ਵੀ ਸ਼ੂਟ ਕਰ ਰਹੇ ਹਾਂ ਹਨਾ। ਤੇ ਤੁਸੀਂ ਜਿੰਨੇ ਵੀ ਐਪੀਸੋਡ ਆ ਰਹੇ ਨੇ ਬਾਈ ਇੰਦਰ ਦੇ YouTube channel ਜੱਟ ਬੀਟ ਰਿਕਾਰਡ ਤੇ, ਸੋ ਬਹੁਤ ਪਿਆਰ ਨਾਲ।
ਮੇਰੀ ਗੱਲ ਸੁਣ ਲੈ, ਰੋਟੀ ਖਾਣੀ ਹੈ ਤਾਂ ਆ
ਉਹ ਭੱਗ ਗਈ, ਭੱਗ ਗਈ, ਭੱਗ ਗਈ। ਕੀ ਗੱਲ ਹੋ ਗਈ? ਤੂੰ ਆਏ ਬੰਦੇ ਦੇ ਤੂੰ ਬੋਲਦੀ ਕਾਹਤੇ?
2 ਘੰਟੇ ਹੋ ਗਏ ਮੈਨੂੰ ਰੋਟੀ ਲਈ ਫਿਰਦੀ ਨੂੰ।
ਹਾਂ।
ਇੱਥੇ ਲਾ ਕੇ ਤੇ ਗੱਲੀ।
ਤੇ ਗੱਲੀ ਲਾ ਲਿਆ ਫੇਰ ਕੀ ਹੋਊਗਾ? ਬੰਦਾ ਤਾਂ ਤੇਰਾ ਹੀ ਆ।
ਬੰਦਾ ਮੇਰਾ ਤਾਂ ਹੀ ਕਹਿੰਦੀ ਵੀ ਤੈਂ ਗੱਲੀ ਕਿਉਂ ਲਾਇਆ?
ਹਾਏ ਜੀਜੇ, ਜੀਜਾ। ਆ ਬੋਲਦੀ ਹੈਗੀ।
ਇਹ ਬੋਲਦਾ ਜੀਜਾ ਜੂਜਾ।
ਜੀਜਾ ਕੁਝ ਨਹੀਂ ਬੋਲਦਾ।
ਹਾਂ, ਬੋਲ ਕੇ ਦਿਖਾਵੇ, ਰੋਟੀ ਖਾਣੀ ਆ ਅਗਲੇ ਨੇ।
ਦੇਖ ਲੈ ਜੀਜਾ, ਤੂੰ ਤਾਂ ਡਰ ਹੀ ਗਿਆ ਯਾਰ, ਇੰਨਾ ਥੋੜੀ ਡਰੀਦਾ ਹੁੰਦਾਗਾ। ਮੰਨਿਆ ਵੀ ਇਹ ਕਹਾਵਤ ਬਣੀ ਵੀ ਆ ਵੀ ਬੰਦੇ ਤੀਵੀਆਂ ਤੋਂ ਡਰਦੇ, ਤੂੰ ਤਾਂ ਇੰਨਾ ਡਰ ਗਿਆ ਕਿ ਕਿਵੇਂ ਚੌਂਕੜੀ ਮਾਰ ਕੇ ਬਹਿ ਗਿਆ। ਜੀਜੇ ਆਏਂ ਕਾ ਤੂੰ ਡਰਦਾ? ਮੈਂ ਤੇਰੇ ਨਾਲ ਆ, ਮੈਂ ਤੇਰੀ ਸਾਲੀ ਆ, ਦੇਖੀ।
ਉਹ ਯਾਰ ਵੱਡੂ ਬਹੁਤ ਮੈਨੂੰ।
ਵੱਢੂਗੀ? ਹਾਏ ਨਹੀਂ ਆਏ ਤਾਂ ਮੈਨੂੰ ਮੇਰੀ ਭੈਣ ਤੇ ਮਾਣ ਆ। ਵੀਰੇ ਤੂੰ ਦੱਸ ਦੇ ਮੇਰੀ ਭੈਣ ਕਿੰਨੀ ਨਰਮ ਆ।
ਹੁਣ ਤਾਂ ਰੋਟੀ ਮਿਲ ਜਾਂਦੀ, ਫਿਰ ਮਿਲਣੋਂ ਹਟ ਜੂ।
ਹੁਣ ਤਾਂ ਕਹਿੰਦਾ ਰੋਟੀ ਮਿਲਦੀ ਆ ਪਰ ਮਿਲਣੋਂ ਹਟ ਜੂਗੀ। ਨਾ ਬਈ ਐ ਨਾ ਕਰਿਆ ਕਰੋ, ਐ ਨਾ ਕਰਿਆ ਕਰੋ। ਆ ਗਈ ਸਾਡੀ ਚਰਨੋ। ਚਰਨੋ ਕਿਵੇਂ ਆ? ਖੜ ਜਾ ਬਈ, ਐ ਨਹੀਂ ਗੱਲ, ਸਾਡੀ ਚਰਨੋ ਰਹਿ ਗਈ, ਮੇਰਾ ਬਲੌਕ ਰਹੀ ਗਿਆ ਬਈ, ਐ ਨਹੀਂ ਗੱਲ।
ਪ੍ਰੀਤ ਨੂੰ ਲੱਗਿਆ ਕਿਤੇ ਵਿਚਾਰੀ ਮੇਰੇ ਕਰਕੇ ਬਾਹਰ ਹੀ ਬੈਠੀ ਹੈ ਕਦੋਂ ਦੀ।
ਆ ਗਈ ਸਾਡੀ ਚਰਨੋ। ਕਿਉਂ?
ਉਹਨੂੰ ਲੱਗਿਆ ਕਿਤੇ ਮੇਰਾ ਸੀਨ ਸੀ, ਮੈਂ ਸੀਨ ਕਰਨ ਗਈ ਹੋਈ ਹਾਂ, ਪਰ ਮੈਂ ਅੰਦਰ ਬੈਠੀ ਹਾਂ।
ਓਹੋ, ਮੈਨੂੰ ਤਾਂ ਪਤਾ ਸੀ ਤੂੰ ਅੰਦਰ ਬੈਠੀ ਆ।
ਅੱਛਾ, ਪ੍ਰੀਤ ਨੂੰ ਨਹੀਂ ਪਤਾ ਸੀ, ਵੇਟ ਕਰ ਰਹੀ ਸੀ।
ਓਏ ਹਾਏ। ਤੇ ਲਓ ਜੀ ਸਾਡਾ ਚੱਲ ਰਿਹਾ ਬਲੌਗ ਤੇ ਤੁਸੀਂ ਦੋਸਤਾਂ ਮਿੱਤਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਮਾੜਾ ਜਿਹਾ ਬੋਲ ਪੋ ਜੀ। ਇਹ ਆ ਜੀ ਚਰਨੋ, ਤੁਸੀਂ ਚਰਨੋ ਨੂੰ ਸਾਰੇ ਜਾਣੇ ਜਾਣਦੇ ਹੋ, ਬਹੁਤ ਪਿਆਰ ਦੇ ਰਹੇ ਹੋ, ਇਦਾਂ ਹੀ ਪਿਆਰ ਸਾਰੇ ਜਾਣੇ ਬਣਾ ਕੇ ਰੱਖਿਓ। ਤੇ ਸਾਡਾ ਚੱਲ ਰਿਹਾ ਸੀ ਸ਼ੂਟ ਤੇ ਸਾਡੀ ਵੱਡੀ ਭੈਣ ਰੋਟੀ ਵਾਸਤੇ ਲੜੀ ਜਾਂਦੀ ਹੈ, ਕਹਿੰਦੀ ਰੋਟੀ ਖਾ ਲਓ, ਰੋਟੀ ਖਾ ਲਓ। ਅਸੀਂ ਪਰ ਢੀਠ ਬੰਦੇ ਆ, ਅਸੀਂ ਅੱਗੇ ਚੱਲ ਕੋਈ ਹਾਂ ਲੈ ਬੋਲੀ ਕੁਛ ਹੈ ਨਹੀਂ, ਕਹਿੰਦੀ ਚਲੋ ਠੀਕ ਹੈ ਜੀ।
ਚਲੋ ਠੀਕ ਹੈ ਜੀ, ਫਿਰ ਖਾ ਲਈਏ ਹੁਣ ਆਪਾਂ ਰੋਟੀ। ਮੈਂ ਬੋਲੀ ਆ, ਮੈਂ ਸਾਰਾ ਕੁਝ ਪ੍ਰੀਤ ਬਾਰੇ ਬੋਲੀ ਆ। ਆਹ ਦੇਖੋ ਕਿੰਨੀ ਸੇਵਾ ਕਰਦੀ ਹੈ ਸਿਆਣੀ ਕੁੜੀ।
ਚੁਗਲੀ ਕਰ ਗਈ, ਚੁਗਲੀ।
ਚੱਕ ਲੈ ਨਾਲੇ ਚਟਨੀ। ਇਹ ਚੁਗਲੀ।
ਚਲੋ ਕੋਈ ਗੱਲ ਨਹੀਂ ਦੋਸਤੋ, ਅਸੀਂ ਖਾਂਦੇ ਆ ਰੋਟੀ। ਆਹ ਦੇਖੋ, ਪ੍ਰੀਤੋ ਤੇ ਐਵੇਂ ਹੀ ਬੁੜਕਦੀ ਰਹਿੰਦੀ ਐ, ਇੰਨੀ ਸੇਵਾ ਕਰਦੀ ਐ ਤੇਰੀ। ਦੇਖ ਲੈ ਬੰਤ, ਤੇਰੀ ਕਿੰਨੀ ਸੇਵਾ ਕਰਦੀ ਐ। ਤੂੰ ਐ ਮੇਰੀ ਭੈਣ ਤੇ ਲੱਗਿਆ ਨਾ ਕਰ।
ਮੈਂ ਸੇਵਾ ਬਾਬਾ।
ਮੇਰੀ ਭੈਣ ਵਰਗੀ ਤੈਨੂੰ ਦੁਬਾਰੇ ਮਿਲਣੀ ਨਹੀਂ, ਮੈਂ ਤੈਨੂੰ ਦੱਸਤਾ। ਪ੍ਰੀਤੋ ਵਰਗੀ।
ਵੀ ਮੇਰੇ ਵਰਗੀ ਨਹੀਂ ਲੱਭਣੀ।
ਹੈ ਮੇਰੇ ਵਰਗੀ ਨਹੀਂ ਲੱਭਣੀ, ਮੇਰੇ ਵਰਗੀ ਨਹੀਂ ਲੱਭਣੀ। ਸੋ ਅਸੀਂ ਰੋਟੀ ਖਾਣ ਲੱਗਿਆ ਸਾਰੇ ਜਾਣੇ ਜੀ ਹੁਣ।
ਹਾਂ।
ਰੋਟੀਆਂ ਦੀ ਲਾਈਨ ਲਾ ਦੇਣੀ ਆ ਅਸੀਂ, ਦੇਖਿਓ। ਕਹਿੰਦੇ ਚਰਨੋਂ ਵੀ ਆ ਗਈ ਤੇ ਚਰਨੋਂ ਨੇ ਵੀ ਰੋਟੀ ਖਾਣੀ ਹੈ। ਹਾਂ ਚਰਨੋਂ।
ਤੁਸੀਂ ਵੀ ਖਾਓ।
ਮੈਂ ਵੀ ਖਾਣੀ ਆ ਬਸ। ਮੈਂ ਕਿਹਾ ਚੱਲ ਥੋੜਾ ਜਿਹਾ, ਹਾਏ ਯਾਰ ਥੋੜਾ ਜਿਹਾ, ਮੈਂ ਕਿਹਾ ਚੱਲ ਦੋਸਤਾਂ ਮਿੱਤਰਾਂ ਨਾਲ ਗੱਲਾਂ ਬਾਤਾਂ ਕਰ ਲਈਏ। ਘਰ ਦੀ ਰੋਟੀ ਘਰ ਦੀ ਹੁੰਦੀ ਹੈ।
ਤੇ ਵੈਸੇ ਚਟਨੀ ਹੀ ਟੇਸਟੀ।